ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਜਿੱਥੇ ਵੀ ਤੁਸੀਂ ਹੋਵੋਗੇ, ਰਾਜੀ ਖੁਸ਼ੀ ਹੋਵੋਗੇ, ਪ੍ਰਮਾਤਮਾ ਤੁਹਾਨੂੰ ਚੜ੍ਹਦੀਆਂ ਕਲਾਂ ਵਿੱਚ ਰੱਖੇ ਸੱਚੇ ਪਾਤਸ਼ਾਹ। ਹੋਰ ਠੀਕ ਠਾਕ ਹੋ ਜੀ? ਤੁਸੀਂ ਵੀ ਠੀਕ ਠਾਕ ਹੋ, ਅਸੀਂ ਵੀ ਠੀਕ ਠਾਕ ਹੋ। ਬਾਹਰ ਬੈਠੇ ਮੇਰੇ ਦੇਸਾਂ ਵਿਦੇਸਾਂ ਵਿੱਚ ਮੇਰੇ ਭੈਣ ਭਰਾ, ਬਜ਼ੁਰਗ, ਮਾਤਾਵਾਂ, ਬੱਚੇ, ਸਾਰੇ ਤੋਂ ਛੋਟੇ ਤੋਂ ਲੈ ਕੇ ਵੱਡੇ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਆਹ ਸਾਈਕਲ ਹੀ ਹੈ ਜੀ, ਇਹਦਾ ਉਰਲਾ ਟਾਇਰ ਹੈ ਤੇ ਟਿਊਬਾਂ ਵੀ ਨਵੀਆਂ ਪਾਉਣੀਆਂ ਪਾਈਆਂ, ਸੌਰੀ ਪਾਈਆਂ, ਤੇ ਉਹਦੇ ਵਿੱਚੋਂ ਵੀ ਟਿਊਬ ਸਿਮਦੀ ਹੈ ਇਹ, ਤੇ ਟਿਊਬ ਖੜ ਨਹੀਂ ਰਹੀ ਇਹ, ਤੇ ਨਵਾਂ ਦੂਜਾ ਹਰ ਵਾਰੀ ਇਹ ਖੁਲ੍ਹਾਉਣੀ ਪੈਂਦੀ ਹੈ। ਵਾਲ ਸੀ ਜਿਹੜੇ, ਉਹ ਵਾਲ ਅਸੀਂ ਬਦਲਤੇ ਆ। ਤੇ ਇਹਦੇ ਬਾਰੇ ਜ਼ਰੂਰ ਵੀਰ ਮੇਰਾ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਇਹ ਕੀ ਨੁਕਸ ਹੋਇਆ ਇਹਦੇ 'ਚ, ਕਿ ਟਾਇਰ ਬਦਲ ਗਏ। ਇਹ ਜਾਣਕਾਰੀ ਜ਼ਰੂਰ ਕਮੈਂਟ ਰਾਹੀਂ ਸਾਂਝੀ ਕਰਿਓ। ਵੀ ਟਿਊਬ ਹਵਾ ਨਹੀਂ ਕੱਢਦੀ। ਜੇ ਅੱਜ ਮੰਨ ਲਓ ਵੀ ਪੈਂਚਰ ਵੀ ਕੋਈ ਨਹੀਂ ਤੇ ਅੱਜ ਸ਼ਾਮ ਨੂੰ ਹਵਾ ਭਰੀ ਹੈ, ਦਿਨ ਚੜ੍ਹਦੇ ਨੂੰ ਖੜ੍ਹ ਜਾਂਦਾ। ਇਹਦੇ ਬਾਰੇ ਜ਼ਰੂਰ ਦੱਸਣਾ ਭੈਣ ਭਰਾਵਾਂ ਨੇ ਕਮੈਂਟ ਕਰਕੇ ਵੀ ਇਹਦੇ 'ਚ ਕੀ ਨੁਕਸ ਹੈ, ਹਨਾ, ਵੀ ਟਾਇਰ ਹੀ ਬਦਲਾਉਣਾ ਪਊ। ਬਾਕੀ ਇਹਦੇ ਜਿਹੜਾ ਸਪੇਅਰ ਪਾਰਟ ਦਾ ਸਮਾਨ ਹੈ, ਇਹ ਇੱਥੋਂ ਨਾ ਮਿਲੂਗਾ, ਇਹ ਉੱਥੋਂ ਹੀ ਮਿਲੂ ਜਿੱਥੋਂ ਲਈਆਂ, ਬਠਿੰਡੇ ਤੋਂ ਲਿਆਂਦੀਆਂ, ਉੱਥੋਂ ਹੀ ਮਿਲੂਗਾ। ਹੁਣ ਅੱਜ ਫੇਰ ਟਿਊਬ ਬਦਲਾਈ ਹੈ। ਇਹਦਾ ਵੇਖੋ, ਹੁਣ ਅਸੀਂ ਕੱਲ੍ਹ ਨੂੰ ਪਤਾ ਕਰਾਂਗੇ ਵੀ ਕਿਵੇਂ ਹੈ, ਕਿਵੇਂ ਨਹੀਂ। ਆਹ ਲਓ ਜੀ, ਕਰਮਜੀਤ ਹੁਣ ਕਟਾ ਰਹੀ ਹੈ ਲੀੜੇ। ਉਹ ਗੁੱਡੀਆ ਸਿੱਖਦੀ ਸੀ ਇੱਥੇ ਆਪਣੇ, ਤੇ ਉਹਨੂੰ ਸਿਖਾਇਆ ਸੀ ਇਹਨਾਂ ਨੇ। ਆ ਜਾ ਨੰਨੂ, ਭੱਜਾ। ਹਾਂਜੀ, ਮੈਂ ਜਦੋਂ ਅੱਗ ਮਚਾਈ ਉਦੋਂ ਪਾਈ।
ਜੀ ਹੁਣ ਪਾਪਾ ਕਰਦੇ ਦੁੱਧ ਤੱਤਾ।
ਦੁੱਧ ਤੱਤਾ ਨਹੀਂ, ਦੁੱਧ ਨੂੰ ਉਬਾਲਾ ਦਵਾਉਣਾ।
ਉਬਾਲਾ?
ਲਓ ਜੀ, ਇਹ ਚੱਲ ਰਿਹਾ ਨਵਾਂ ਗੈਸ। ਦੇਖੋ ਇਹਦੀ ਸਪੀਡ।
ਜੀ ਪਾਪਾ ਨੇ ਤਾਂ ਅੱਗ ਲਾ ਕੇ ਦੇਖਿਆ।
ਇਹਨਾਂ ਦਾ ਵਧੀਆ ਚੱਲਦਾ ਗੈਸ। ਆ ਜੀ ਗੋਬਰ ਗੈਸ ਵਾਲਾ ਗੈਸ ਹੈ ਚੁੱਲ੍ਹਾ, ਆਹ ਦੂਜੇ ਸਿਲੰਡਰ ਵਾਲਾ ਚੁੱਲ੍ਹਾ। ਤੇ ਇਹਦੀ ਜੀ ਮੈਂ ਤੁਹਾਨੂੰ ਵਿਖਾਉਣਾ ਹੋਰ ਸਪੀਡ ਵਧਾ ਕੇ। ਲੈ, ਇੰਨੀ ਸਪੀਡ ਹੈ ਜੀ ਇਹਦੀ, ਇਹਨੂੰ ਘੱਟ ਵੱਧ ਵੀ ਕਰ ਸਕਦੇ ਆ।
ਇਹਨੂੰ ਹੌਲੀ ਹੌਲੀ, ਇਹਨੂੰ ਇੱਥੇ ਵੀ ਹੋ ਗਿਆ। ਹੁਣ ਇਹ ਸਪੀਡ ਆਵੇ ਇੱਥੋਂ ਵੱਧਦੀ ਹੈ। ਇੰਨਾ ਚੱਲ ਰਿਹਾ ਇੱਥੇ। ਆਹਾ, ਹੁਣ ਘਟਾ ਦਈਏ। ਅੱਛਾ, ਬਹੁਤ ਵਧੀਆ ਚੀਜ਼ ਆ ਇਹ। ਕਿਤੇ ਕਿਤੇ ਸ਼ਾਮ ਨੂੰ ਜਦੋਂ ਉੱਧਰ ਚੁੱਲ੍ਹਾ ਚੱਲਣ ਲੱਗ ਜਾਣ ਨਾ, ਉਦੋਂ ਇਹ ਫਿਰ ਥੋੜ੍ਹਾ ਜਿਹਾ ਚੱਲ ਬੰਦ ਕਰ ਦਈਦਾ। ਕਿਉਂ ਉੱਧਰ ਪਰਿਵਾਰ ਦਾ ਕੰਮ ਆ ਵੀ ਚੱਲ ਸਾਡੇ ਤਾਂ ਚਾਰ ਜੀਅ ਆ ਨਾ, ਉਹਨਾਂ ਦਾ ਵੀ ਨਾ ਮੁਸ਼ਕਲ ਹੋਵੇ, ਆਪਦਾ ਵੀ ਚੱਲੀ ਜਾਵੇ, ਉਹਨਾਂ ਦਾ ਵੀ ਚੱਲੀ ਜਾਵੇ। ਬਾਈ ਨੇ ਤਾਂ ਕਿਹਾ ਸੀਗਾ, ਉਹ ਆਂਹਦਾ ਕਿ ਤੂੰ ਟਾਈਮ ਬਦਲੀ ਕਰ ਲਓ, ਕਈ ਵਾਰੀ ਅੱਗੇ ਪਿੱਛਾ, ਪਹਿਲਾਂ ਤੁਸੀਂ ਲਾ ਲਓ ਜਾਂ ਅਸੀਂ। ਤੇ ਐਂ ਕਰਕੇ ਮੈਂ ਉਹਨੂੰ ਆਖਿਆ, ਚੱਲ ਠੀਕ ਹੈ, ਜਿਵੇਂ ਮਰਜ਼ੀ ਕਰ ਲਿਓ। ਹੁਣ ਦੁੱਧ ਹੋਈ ਜਾਂਦਾ ਗਰਮ, ਕਰਮਜੀਤ ਕਟਾ ਰਹੀ ਹੈ ਕੱਪੜੇ ਕਿ ਕੋਈ ਗਾਹਕ ਆਇਆ। ਤੇ ਆਹ ਸੌਰੀ, ਗਾਹਕ ਆਇਆ ਕਹਿ ਤਾ। ਉਹ ਗੁੱਡੀਆ ਪਹਿਲਾਂ ਸਿੱਖ ਕੇ ਗਈ ਸੀ ਇੱਥੋਂ, ਇਹਦੇ ਕੋਲੋਂ, ਆਪਣੇ ਪਿੰਡੋਂ ਹੀ ਆ ਕੁੜੀ। ਹੁਣ ਉਹ ਆਏ ਸੂਟ ਲੈ ਕੇ, ਉਹ ਆਂਹਦੇ ਜ਼ਰੂਰ ਕਟਾਓ। ਕਰਮਜੀਤ ਨਾਲ ਫੋਨ 'ਤੇ ਗੱਲ ਹੋਈ ਸੀ, ਬਾਅਦ ਦੇ ਵਿੱਚ ਪਤਾ ਨਹੀਂ ਕੀ ਵੀ ਹਾਂ ਉਹ ਕਰ ਗਏ ਕਿ ਨਹੀਂ, ਕੀ ਕਰਨਾ। ਹੁਣ ਸਿਉਣਾ ਨਹੀਂ, ਇਕੱਲਾ ਕੱਟਣਾ। ਹੁਣ ਸਾਡੀ ਡਿਊਟੀ ਹੈਗੀ ਦੁੱਧ ਗਰਮ ਕਰਨ ਤੇ, ਦੁੱਧ ਗਰਮ ਹੋ ਜਾਊਗਾ। ਚੱਲ ਮੇਰਾ ਭਾਈ, ਅੱਧਾ ਕੰਮ ਨੇੜੇ ਆ। ਪ੍ਰਸ਼ਾਦਾ ਪਾਣੀ ਬਸ ਤਿਆਰ ਹੋਣ ਵਾਲਾ ਉੱਧਰੋਂ ਜਦੋਂ ਤੁਰ ਪਏ। ਤੇ ਆਹ ਆਪਣਾ ਨਿੱਕਾ ਸੀਧਾ, ਖੰਡ, ਅਚਾਰ, ਗੁੜ, ਸਿਲੰਡਰ ਤੇ ਆ ਲਾਈਟ ਇੱਥੋਂ ਆਉਂਦੀ ਹੈ ਜੀ ਪਾਈਪ, ਆ ਵੀ ਆਏ ਇੱਥੋਂ। ਆਪਾਂ ਉਹ ਥੱਲੇ ਰੋਸ਼ਨਦਾਨ ਵਿੱਚੋਂ ਕੱਢ ਕੇ ਆਏ। ਬਸ 5 ਮਿੰਟ ਹੋਰ ਆ। ਇਹ ਥੋੜ੍ਹਾ ਜਿਹਾ ਨਾ ਜਾਣੀ ਚੱਲਦਾ ਜ਼ਰੂਰ ਆ, ਵਧੀਆ ਫੁੱਲ ਚੱਲਦਾ, ਪਰ ਸੇਕ ਘੱਟ ਆ ਇਹਦਾ, ਪਤਾ ਨਹੀਂ ਕੀ ਚੱਕਰ ਹੈ, ਸੇਕ ਘਟਦਾ ਹੈ ਜਾਂ ਤਾਂ ਫਿਰ ਹੁਣ ਪੂਰੀ ਲਾਟ ਆ, ਸੇਕ ਫੇਰ ਵੀ ਇਹਦਾ ਘੱਟ ਨਹੀਂ, ਪਤਾ ਨਹੀਂ ਕੀ ਚੱਕਰ।
ਹੁਣ ਤਾਂ ਵਧੀਆ ਹੈ, ਦੂਜੇ ਗੈਸ ਨਾਲੋਂ ਜ਼ਿਆਦਾ ਚੱਲਦਾ ਇਹ। ਤੇ ਪਰ ਇੰਨਾ ਵੀ ਜੇ ਇਹਦੀ ਇੱਕ ਜਿਵੇਂ ਆਪਾਂ ਸਿਲੰਡਰ ਤੋਂ ਬੰਦ ਕਰਦੇ, ਪਿੱਛੋਂ ਉਹਦੇ ਆਹ ਟੀ ਲੱਗੀ ਆ, ਵੀ ਜੇ ਆਪਾਂ ਕਿਤੇ ਜਾਣਾ ਜੂਣਾ ਜਾਂ ਹਨਾ, ਕਈ ਵਾਰੀ ਗਾਂਹ ਆਂਢ ਗੁਆਂਢ ਜਾਣਾ ਹੁੰਦਾ, ਕਈ ਵਾਰ ਬੱਚੇ ਘਰੇ ਹੁੰਦੇ ਆ, ਸ਼ਰਾਰਤ ਨਾ ਕਰਨ, ਇਹਨਾਂ ਨੂੰ ਪਤਾ ਹੀ ਨਾ ਲੱਗੇ ਵੀ ਉਹਨੂੰ ਮਰੋੜਦੇ ਆ। ਸੁੱਚ ਨੂੰ ਬੰਦ ਕਰਕੇ ਜਾਣਾ ਪੈਂਦਾ। ਇਸ ਕਰਕੇ ਤੇ ਬਹੁਤ ਵਧੀਆ ਚੀਜ਼ ਹੈ। ਲਓ ਜੀ, ਕਣਕਾਂ ਆ ਗਈਆਂ ਪੱਕ। ਬਸ ਕੱਲ੍ਹ ਤੋਂ ਸ਼ੁਰੂ ਹੈ, ਕੁਛ ਮਸ਼ੀਨਾਂ ਅੱਜ ਚੱਲ ਪਈਆਂ ਦੋ ਤਿੰਨ। ਤੇ ਪਰਮਾਤਮਾ ਅੱਗੇ ਅਰਦਾਸ ਆ, ਸੱਚੇ ਪਾਤਸ਼ਾਹ ਤੰਦਰੁਸਤੀਆਂ ਬਖਸ਼ੀਂ, ਮਿਹਰ ਭਰਿਆ ਹੱਥ ਰੱਖੀਂ।
ਹਾਂਜੀ ਹਾਂਜੀ, ਅਸੀਂ ਜੀ ਖੋਲ੍ਹਣ ਲੱਗੇ ਹਾਂ ਜੀ ਅਗਲਾ ਵਾਲਾ, ਪਿਛਲਾ ਸੱਚ।
ਲਓ ਵੀ, ਨਵਾਂ ਤਾਂ ਖੁੱਲ੍ਹ ਸਕਦਾ, ਪੁਰਾਣੇ ਦੀ ਆਸ ਨਹੀਂ ਗੀ। ਇਹ ਖੁੱਲ੍ਹ ਗਿਆ ਕਿ ਨਹੀਂ? ਇੱਕ ਨਾਟ ਤਾਂ ਗਿਆ ਖੁੱਲ੍ਹ ਇਹਦਾ, ਹਨਾ? ਯਾਰ ਤੂੰ ਕਰਨਾ ਕੀ ਇਹਨੂੰ ਖੋਲ੍ਹ ਕੇ, ਮੈਨੂੰ ਤੇਰੀ ਸਮਝ ਨਹੀਂ ਆਉਂਦੀ ਯਾਰ।
ਬਸ। ਮੈਂ ਹਨਾ ਜਿਹੜੀਆਂ ਇਹਦੇ ਵਿੱਚ ਚੀਜ਼ਾਂ ਹੋਣਗੀਆਂ, ਉਹਦੇ ਵਿੱਚ ਜਾਂ ਫਿਰ ਪਾਣੀ ਪਾ ਕੇ ਜਾਂ ਫਿਰ ਫੈਕਟਰੀ ਬਣਾ ਕੇ ਉਹ ਨਾਲ ਖੇਡਿਆ ਕਰੂੰ।
ਨਹੀਂ ਨਹੀਂ, ਤੇ ਐਂ ਖੇਡੀ ਚੱਲ, ਬਟਨਾਂ ਨਾਲ ਚੱਲ ਪਿਆ ਬਈ ਚੱਲ ਪਿਆ, ਕੰਧ ਨਾਲ ਲਾਤਾ ਕਿਤੇ, ਕਿਤੇ ਲਾਤਾ ਜਾ ਕੇ। ਇਹ ਤਾਂ ਐਵੇਂ ਆਪਾਂ ਟੱਕਰਾਂ ਮਾਰੀ ਜਾਂਦੇ, ਫਾਇਦਾ ਤਾਂ ਕੋਈ ਹੈ ਨਹੀਂ ਇਹਦਾ। ਲੱਗੇ ਆ ਪੰਗਾ ਤੋੜ ਕੇ ਆ ਨਾ, ਵੇਖਾਂਗੇ ਵੀ ਕੀ ਸ਼ੈ ਆ, ਸ਼ੈ ਹੀ ਵੇਖਣੀ।
ਪਹਿਲਾਂ
ਹਾਂ,
ਮੈਂ ਪਾਪਾ ਜੀ।
ਇਹ ਪੈਰ ਲਾਉਣ ਦੀ ਤਾਂ ਨਾ, ਬਹਿ ਜਾ ਇੱਥੇ ਆ, ਇਹ ਬਹਿ ਜਾ ਇੱਥੇ। ਇਹ
ਮੈਨੂੰ ਇਹ ਕਿਤੇ ਮਾਰੇ ਕੋਠੇ ਤੇ।
ਰਹਿਣ ਦੇ, ਖੋਲ੍ਹਣੇ ਹੀ ਪੈਣੇ ਛੋਰਾ, ਇਹ ਨਹੀਂ ਨਿਕਲਣਾ ਇਹ।
ਅੱਧਾ ਪੇਚਕਸ ਤਾਂ ਬਾਹਰ ਆ।
ਇਹਨੂੰ ਹੁਣ ਨਾਟ ਥੋੜਾ ਖੋਲ੍ਹਣਾ ਪੈਣਾ। ਹੁਣ ਚਾਰ ਕਰਕ।
ਰੋਟੀ ਤੋਂ ਲੇਟ ਹੋ ਗਏ ਅਸੀਂ ਅੱਜ।
ਪਾਪਾ ਜੀ ਦਾ ਖਾਣਾ ਤਿਆਰ ਹੋ ਗਿਆ।
ਪਾਪਾ ਕੀ ਕਰਦੇ?
ਦੇਖ ਕੇ ਆਉਂਦਾ। ਹਾਂਜੀ, ਪਾਪਾ ਨੇ ਜੀ ਅੱਜ ਜੀ ਖਾਣਾ ਬਣਾਇਆ ਜੀ। ਤੁਸੀਂ ਆਪੇ ਬਣਾਇਆ?
ਨਹੀਂ ਬੇਟਾ, ਬਣਿਆ ਬਣਾਇਆ। ਦੁਰਗਾ ਖਾਓ, ਰੱਬ ਕਰੋ, ਰੱਬ ਕਰੋ। ਥਾਲੀ ਲਿਆਉਣੀ ਯਾਰ, ਥਾਲੀ ਫੜਾਈ ਥੋੜਾ, ਥਾਲੀ ਫੜਾਈ ਸੀ ਬੇਟਾ। Very good.
ਸੱਤ। ਸੱਤ ਦਾ ਵੀ ਚਾਰ ਹੀ ਬਣਿਆ। ਆਪਾਂ ਤਿੰਨ ਵਜੇ ਆਉਂਦੇ। 3:30, 3:30, 3:30 ਆਉਣਾ ਸੀਗਾ। ਆਹ ਵਾਲੀ ਨਹੀਂ ਬਣਦੀ ਗੀ।
ਤੁਸੀਂ ਕੀ ਕਰੀ ਜਾਂਦੇ ਆ?
ਸੂਟ ਕੱਟਦੇ ਆ, ਸੂਟ ਕੱਟਦੇ ਆ ਅਸੀਂ। ਡੈਡੀ ਨੇ ਤੇ ਮੈਨੂੰ
ਗੁਰਪਿਆਰ ਕਿੱਥੇ ਆ?
ਅੰਦਰ ਆ।
ਸਤਿ ਸ੍ਰੀ ਅਕਾਲ ਜੀ ਭੈਣ ਭਰਾਵਾਂ ਨੂੰ, ਜਿੱਥੇ ਵੀ ਤੁਸੀਂ ਹੋਵੋਗੇ ਰਾਜੀ ਖੁਸ਼ੀ ਹੋਵੋਗੇ, ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ, ਸੱਚੇ ਪਾਤਸ਼ਾਹ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਬਾਹਰ ਬੈਠੇ ਮੇਰੇ ਮੇਰੇ ਭੈਣ ਭਰਾ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਅੱਜ ਚੱਲ ਰਹੀ ਸੀ ਹਨੇਰੀ ਬਹੁਤ, ਬਾਹਰ ਬੈਠਾ ਨਹੀਂ ਗਿਆ। ਅਜੇ ਵੀ ਚੱਲੀ ਜਾਂਦੀ ਹੈ, ਬੱਦਲ ਜਿਹੇ ਵੀ ਹੋ ਗਏ ਆ। ਪਰਮਾਤਮਾ ਬਖਸ਼ੀ ਰੱਖੇ ਜੀ ਸੱਚੇ ਪਾਤਸ਼ਾਹ। ਹੋਰ ਸਾਰੇ ਮੇਰੇ ਭੈਣ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ। ਮੇਰੇ ਨਵੇਂ ਜੁੜੇ ਮੇਰੇ ਚੈਨਲ ਨਾਲ ਵੀਰ, ਬਹੁਤ ਬਹੁਤ ਧੰਨਵਾਦ ਉਹਨਾਂ ਦਾ ਵੀ। ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ ਸੱਚੇ ਪਾਤਸ਼ਾਹ। ਤੁਹਾਡੇ ਦਿੱਤੇ ਹੋਏ ਬਦੌਲਤ ਹੀ ਹੈ ਵੀਰੋ, ਤੁਸੀਂ ਪਾਰ ਲੰਘਾਉਣਾ, ਅਸੀਂ ਇਕੱਲੇ ਕੁਝ ਨਹੀਂ ਕਰ ਸਕਦੇ। ਦੂਸਰਾ ਜੀ।
ਆ ਜੀ ਹੈਗਾ ਸਾਡੇ ਘਰੇ ਕਾਕਾ। ਇਹ ਜੀ ਖੰਡ ਵਾਧੂ ਖਾਂਦਾ, ਇਹਦੀ ਮੰਮੀ ਨੇ ਕਿਹਾ ਖੰਡ ਨਹੀਂ ਖਾਣੀ।
ਦੇਖੋ ਜੀ ਅੰਜੂ।
ਆ ਵੇਖ ਲਓ ਜੀ, ਇਹਨੂੰ ਜੋ ਖੰਡ ਨਹੀਂ ਦਿੰਦੇ ਰੋਣ ਲੱਗ ਜਾਂਦੀ ਆ। ਆ ਵੇਖੋ ਜੀ, ਡੱਬਾ ਖੋਲ੍ਹਿਆ ਇਹਨੂੰ ਖੰਡ ਦਾ। ਬਾਹਰ ਐਵੇਂ ਲੱਗੀ ਢਿੱਲੀ।
ਆ ਲੈ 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 ਲੈ, ਵਿਚਾਰੀ ਏਦਾਂ ਰੋਣ ਲੱਗ ਜਾਂਦੀ। ਕੋਈ ਨਹੀਂ, ਖਾ ਲਾ, ਖਾ ਲਾ।
ਆਵੇ ਨੱਕ ਚ ਨਾਲੀਆਂ ਵੀ ਨਿਕਲਣ ਲੱਗੀਆਂ।
ਕੋਈ ਨਹੀਂ, ਵਿਚਾਰੀ ਦੀ ਬਿਮਾਰ ਆ।
ਮੈਂ ਖੋਲ ਕੇ ਮੈਂ ਖੋਲ ਕੇ ਦੇਵਾਂ, ਮੈਂ ਖੋਲ ਕੇ ਦੇਵਾਂ।
ਖੰਡ ਆ, ਨਹੀਂ ਖੁੱਲਣੀ ਓਏ। ਇਹਨੂੰ ਸ਼ੂਗਰ ਹੋ ਜਾਊਗਾ, ਕਿੰਨੀ ਖੰਡ ਖਾ ਗਈ ਹੈ ਪਹਿਲਾਂ।
ਹਲੇ ਖੋਲਤੀ, ਹਲੇ ਖੋਲਤੀ। ਨਹੀਂ ਨਹੀਂ ਖੋਲਤੀ ਨਾ, ਮੈਂ ਤੈਨੂੰ ਤਾਂ ਚੱਕ ਲਾ।
ਹਾਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਜੀ ਮੰਮੀ ਹੁਣ ਲਾ ਰਿਹਾ ਤੜਕਾ।
ਹੁਣ ਮੂੰਗੀ ਦੀ ਦਾਲ ਨੂੰ ਤੜਕਾ ਲਾਈ ਜਾਂਦੀ ਆ।
ਠੀਕ ਆ। ਹਾਂ, ਦੇਖੋ ਜੀ ਵਿੱਚ ਕਿਵੇਂ ਝਾਕਦੀ, ਵਿੱਚ ਹੀ ਮੂੰਹ ਮਾਰ ਲਾ ਹਲੇ। ਹਲੇ, ਖਾ ਲੈ। ਵਾਧੂ ਖਾਂਦੀ ਹੋ ਜੀ।
ਨਿੱਕੀ ਜੀ ਆ ਜੀ। ਹੁਣ ਜੀ ਤੁਹਾਨੂੰ ਪਾਪਾ ਖਵਾਉਂਦੇ ਜੀ ਕੀ ਕਰਦੇ ਆ ਜੀ। ਆ ਜੀ ਮੰਮਾ ਜੀ ਲਾਈ ਜਾਂਦੇ ਆ ਜੀ ਤੜਕਾ।
ਪੁੱਤ ਬਾਹਲੀ ਨਾ ਖੰਡ ਖਵਾਓ, ਸ਼ੂਗਰ ਹੋ ਜੂ ਕਾਕੇ ਨੂੰ।
ਕਹੇ ਨਾ ਨੰਨੂ, ਇਹਨੂੰ ਬਾਹਲੀ ਨਾ ਖੰਡ ਖਵਾ, ਇਹਨੂੰ ਸ਼ੂਗਰ ਹੋ ਜਾਣਾ।
ਤੇ ਵੇਖ ਲਓ ਜੀ, ਬਲੌਗ ਬਣਾਈ। ਆ ਵੇਖ ਲਓ ਜੀ ਕਿੰਨੀ ਕਿੰਨੀ ਖਾਂਦੀ ਐ ਤੇ ਇਹ ਖੋਨੇ ਤੇ ਰੋਂਦੀ ਆ। ਕੋਈ ਨਹੀਂ।
ਆਹ ਦੇਖੋ ਜੀ, ਆਹ ਦੇਖੋ ਜੀ ਇਹਦੇ ਨਾਟਕ, ਇਹਦੇ ਨਾਟਕ ਦੇਖੋ ਜੀ, ਨਾਟਕ।
ਨਹੀਂ। ਦੱਸਿਆ ਤੇਰੀ ਮੰਮਾ ਨੂੰ ਮੈਂ ਖਾਣੀ ਹੈ ਤੂੰ ਇਹ।
ਆ ਜੀ ਪਾਪਾ ਤੇ ਆ ਜੀ ਮੰਮੀ ਤੜਕਾ ਲਾਈ ਜਾਂਦੇ।
ਬੜਾ ਪਾਣੀ ਦਾ ਗਲਾਸ ਦਿਓ।
ਕਿਹੜੀ ਆ ਜੀ ਦਾਲ?
ਮੂੰਗੀ ਧੋਵੀਂ ਆ ਪੁੱਤ।
ਮੇਰੀ ਤਾਂ ਪਸੰਦ ਦੀ ਆ।
ਤੇਰੀ ਮਨਪਸੰਦ ਆ।